ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਸਵਾਗਤ ਹੈ ਜੀ ਤੁਹਾਡਾ ਖਤਰਾ L S I K YouTube channel ਤੇ। ਇਸ ਚੈਨਲ ਤੇ ਅਸੀਂ ਕੁਝ ਦਿਨ ਪਹਿਲਾਂ ਇੱਕ ਪਹਿਲਾਂ ਵੀਡੀਓ ਪਾਈ ਸੀ ਸਵਾਮੀਨਾਥਨ ਰਿਪੋਰਟ ਬਾਰੇ, ਜਿਹ 'ਚ ਅਸੀਂ ਦੱਸਿਆ ਸੀ ਕਿ ਕੀ ਕੀ ਸਿਫਾਰਸ਼ਾਂ 'ਚ ਮੋਟੀ ਮੋਟੀ ਜਿਹੀ ਉਹ 'ਤੇ ਇੱਕ ਵੀਡੀਓ ਬਣਾਈ ਸੀ ਕੁਝ ਕੁ ਗੱਲਾਂ ਦੀ। ਅਤੇ ਅੱਜ ਅਸੀਂ ਤੁਹਾਨੂੰ ਇਸ ਵੀਡੀਓ 'ਚ ਜਿਹਨੇ ਉਹ ਵੀਡੀਓ ਨਹੀਂ ਦੇਖੀ ਪਹਿਲਾਂ ਵਾਲੀ, ਉਹ ਉੱਪਰ ਜੋ ਆਪਾਂ ਆਈ ਬਟਨ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ, ਵਿਚਾਲੇ ਜੀ ਆਈ ਜੀ ਆਉਂਦੀ ਹੁੰਦੀ ਹੈ ਅਤੇ ਉਹਤੇ ਤੁਸੀਂ ਕਲਿੱਕ ਕਰੋਗੇ ਤਾਂ ਉੱਥੇ ਉਹ ਪਹਿਲੀ ਵੀਡੀਓ ਅਸੀਂ ਪਾਈ ਹੋਈ ਹੈ ਪਾਰਟ ਇੱਕ, ਇਹ ਪਾਰਟ ਦੂਜਾ। ਇਹਦੇ ਵਿੱਚ ਅਸੀਂ ਕੀ ਦੱਸਿਆ, ਜਿਵੇਂ ਕਿ ਪਹਿਲਾਂ ਕਿ ਇਹਦੇ ਵਿੱਚ ਕਈ ਚੀਜ਼ਾਂ ਦੱਸੀਆਂ ਨੇ ਵੀ ਇਹ ਰਿਪੋਰਟ ਕਿਵੇਂ ਲਾਗੂ ਹੋਊ ਅਤੇ ਕਦੋਂ ਹੋ ਸਕਦੀ ਹੈ। ਅਤੇ ਸਵਾਮੀਨਾਥਨ ਨੇ ਵੀ ਜਿਹੜੀ ਇੰਟਰਵਿਊ ਸੀ ਉਹਦੀ ਇੱਕ ਅਸੀਂ ਦੇਖੀ, ਇੰਗਲਿਸ਼ 'ਚ ਇੰਟਰਵਿਊ ਸੀ, ਡੀ ਡੀ 'ਤੇ ਆਈ ਸੀ ਉਹ, ਅਤੇ ਉਹ ਇੰਟਰ ਉਹ ਇੰਗਲਿਸ਼ 'ਚ ਸੀ ਵੀਡੀਓ ਸਾਰੀ। ਅਤੇ ਉਹ ਵੀਡੀਓ 'ਚ ਅਸੀਂ ਕੁਝ ਸਵਾਲ ਲਏ ਆ ਅਤੇ ਉਹ ਤੁਹਾਨੂੰ ਅਸੀਂ ਪੰਜਾਬੀ ਦੱਸਾਂਗੇ ਜੋ ਉਹਨਾਂ ਨੇ ਸਵਾਮੀਨਾਥਨ ਨੂੰ ਪੁੱਛੇ ਸੀਗੇ, ਜਿਵੇਂ ਕਿ ਵੀ ਸਵਾਮੀਨਾਥਨ ਨੇ ਪੁਲਿਸ ਦੀ ਨੌਕਰੀ ਕਿਉਂ ਛੱਡੀ ਅਤੇ ਇਹ ਰਿਪੋਰਟ ਬਾਰੇ ਉਹਨਾਂ ਦਾ ਕੀ ਵਿਚਾਰ ਆ, ਹਰੀ ਕ੍ਰਾਂਤੀ ਵਗੈਰਾ ਅਤੇ ਉਹਨਾਂ ਦੀ ਪੜ੍ਹਾਈ ਬਾਰੇ ਜਾਂ ਕਿਵੇਂ ਉਹਨਾਂ ਨੇ ਕਦੋਂ ਕੀ ਕੀ ਸੰਘਰਸ਼ ਕੀਤਾ, ਉਹਦੇ ਬਾਰੇ ਕੁਝ ਗੱਲਾਂ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸ ਰਹੇ ਹਾਂ। ਅਤੇ ਉਹ ਕੁਝ ਸਵਾਲ ਜੋ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ, ਉਹ ਇੰਗਲਿਸ਼ 'ਚ ਸੀ ਵੀਡੀਓ ਸੀ, ਉਹ ਪੰਜਾਬੀ ਤੁਹਾਨੂੰ ਦੱਸ ਰਹੇ ਹਾਂ। ਹਾਂਜੀ, ਜਿਵੇਂ ਕਿ ਆਪਾਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਸਵਾਮੀਨਾਥਨ ਸਿਰਫ ਸਵਾਮੀਨਾਥਨ ਰਿਪੋਰਟ ਲਈ ਨਹੀਂ, ਉਹ ਬੰਦੇ ਦਾ ਬਹੁਤ ਵੱਡਾ ਸੰਘਰਸ਼ ਹੈ। ਸਵਾਮੀਨਾਥਨ ਰਿਪੋਰਟ ਤਾਂ ਉਹਨੇ ਦੋ ਹਜ਼ਾਰ ਚਾਰ ਤੋਂ ਛੇ 'ਚ ਪੇਸ਼ ਕਰੀ ਸੀ, ਪਰ ਅਸਲ ਉਹ ਬੰਦੇ ਨੇ ਜਿਹੜਾ ਕੰਮ ਕਰਿਆ ਸੀ ਉੱਨੀ ਸੌ ਛਿਆਹਠ 'ਚ ਹਰੀ ਕ੍ਰਾਂਤੀ ਆਈ ਸੀਗੀ। ਉਹ ਬੰਦੇ ਨੇ, ਇੱਕ ਤਾਂ ਮੈਕਸੀਕੋ ਦਾ ਬੰਦਾ ਸੀ, ਉਹ ਬੰਦੇ ਨੇ ਉੱਥੇ ਕਣਕ ਦੀ ਪੈਦਾਵਾਰ ਡਬਲ ਕਰਤੀ ਸੀ ਅਤੇ ਉਹ ਬੰਦੇ ਨੇ ਮੈਕਸੀਕੋ 'ਚ ਕਰੀ ਸੀ ਅਤੇ ਇਹ ਬੰਦੇ ਨੇ ਇੰਡੀਆ 'ਚ ਕਰੀ ਸੀ। ਇੰਡੀਆ ਅਤੇ ਮੈਕਸੀਕੋ ਦੀ ਕਣਕ ਨੇ, ਪੰਜਾਬ ਦੀ ਅਤੇ ਮੈਕਸੀਕੋ ਦੀ, ਇੱਕ ਆਪਣੇ ਪੰਜਾਬ ਦੀ ਇੱਕ ਮੈਕਸੀਕੋ ਦੀ, ਇਹ ਕਣਕ ਦਾ ਇਹਨੇ ਬੀ ਰਲਾਇਆ ਸੀਗਾ, ਦੋਨੇ ਬੀ ਰਲਾ ਕੇ ਇੱਕ ਬੀ ਬਣਾਇਆ ਸੀ। ਉਦੋਂ ਝਾੜ ਵਧਿਆ ਸੀ ਕਣਕ ਦਾ, ਪੰਦਰਾਂ ਵੀਹ ਮਣ ਤੋਂ ਦਸ ਮਣ ਤੋਂ ਕਣਕ ਚਾਲੀ ਪੰਜਾਹ ਸੱਠ ਮਣ 'ਤੇ ਉਦੋਂ ਗਈ ਸੀਗੀ। ਅਤੇ ਇਹਦੇ ਵਿੱਚ ਇਹਨੂੰ ਜਦੋਂ ਪਹਿਲਾ ਸਵਾਲ ਕੀਤਾ ਉਹਨਾਂ ਨੇ ਕਿ ਹਰੀ ਕ੍ਰਾਂਤੀ ਲਈ ਜਿਹੜੇ ਤੁਸੀਂ ਯਤਨ ਕੀਤੇ ਉਹ ਤੁਸੀਂ ਕਦੋਂ ਸ਼ੁਰੂ ਕੀਤੇ, ਅਤੇ ਇਹਦੇ ਬਾਰੇ ਸਵਾਮੀਨਾਥਨ ਨੇ ਕਿਹਾ ਕਿ ਉੱਨੀ ਸੌ ਪੰਜਾਹ ਤੋਂ ਸੱਠ 'ਚ ਮੈਂ ਇਹ ਕੰਮ ਦੀ ਸ਼ੁਰੂਆਤ ਕੀਤੀ। ਕਹਿੰਦਾ ਉਦੋਂ ਕਹਿੰਦਾ ਲੋਕਾਂ ਨੂੰ ਜਿਹੜੀ ਖੇਤੀ ਪ੍ਰਤੀ ਸੋਚ ਜਿਹੜੀ ਨੈਗੇਟਿਵ ਸੀ, ਭਾਵ ਨਕਾਰਮਾ ਨਕਾਰਾਤਮਕ ਸੀ, ਕਿਉਂਕਿ ਲੋਕਾਂ ਨੂੰ ਲੱਗਦਾ ਸੀ ਵੀ ਉਹਨਾਂ ਕੋਲੇ ਵਧੀਆ ਸੰਦ ਨਹੀਂ ਹੈਗੇ, ਨਵੀਆਂ ਤਕਨੀਕਾਂ ਨਹੀਂ ਹੈਗੀਆਂ, ਕਿਉਂਕਿ ਆਪਾਂ ਦੇਖਦੇ ਹਾਂ ਬਾਹਰਲੇ ਦੇਸ਼ਾਂ ਵਾਲਿਆਂ ਕੋਲੇ ਬਹੁਤ ਵਧੀਆ ਤਕਨੀਕਾਂ ਸੀ ਅਤੇ ਭਾਰਤੀ ਲੋਕ ਸੋਚਦੇ ਸੀ ਵੀ ਉਹਨਾਂ ਕੋਲੇ ਜਿਹੜਾ ਆਪਦੇ ਕੋਲੇ ਹੈ ਹੀ ਨਹੀਂ ਗੇ ਇੰਨੇ ਵਧੀਆ ਸੰਦ। ਅਤੇ ਸਵਾਮੀਨਾਥਨ ਕਹਿੰਦਾ ਵੀ ਮੇਰੇ ਲਈ ਇਹ ਇੱਕ ਚੁਣੌਤੀ ਸੀ ਕਿ ਭਾਰਤ ਦੀ ਖੇਤੀ ਨੂੰ ਸਮਰੱਥ ਕਿਵੇਂ ਬਣਾਇਆ ਜਾਵੇ, ਵੀ ਆਪਦੇ ਪੈਰਾਂ 'ਤੇ ਖੇਤੀ ਕਿਵੇਂ ਖੜ੍ਹੀ ਹੋਵੇ। ਤਾਂ ਉਹ ਕਹਿੰਦਾ ਕਿ ਵੀ ਭਾਰਤ ਸਰਕਾਰ 'ਚ ਕਹਿੰਦਾ ਇੱਕ ਮੰਤਰੀ ਸੀਗਾ ਉਦੋਂ ਸੁਬਰਾਮਣੀਅਮ, ਸੀ ਸੁਬਰਾਮਣੀਅਮ ਸੀ ਉਹਦਾ ਨਾਂ, ਜਿਹੜਾ ਮੰਤਰੀ ਸੀ ਅਤੇ ਜਿਹਨੂੰ ਬਾਅਦ 'ਚ ਭਾਰਤ ਰਤਨ ਵੀ ਮਿਲਿਆ ਸੀਗਾ। ਸੀ ਸੁਬਰਾਮਣੀਅਮ ਬਹੁਤ ਚੰਗਾ ਮੰਤਰੀ ਹੋਇਆ ਇੰਡੀ ਇਹ ਭਾਰਤ ਸਰਕਾਰ 'ਚ ਸੀਗਾ ਅਤੇ ਉਹਨੂੰ ਬ ਬੰਦੇ ਨੂੰ ਬਾਅਦ 'ਚ ਭਾਰਤ ਰਤਨ ਵੀ ਮਿਲਿਆ। ਉਹ ਖੇਤੀ ਵਿਗਿਆਨ ਦੇ ਲਈ ਚਿੰਤਤ ਸੀਗਾ ਬੰਦਾ ਵੀ ਖੇਤੀ ਵਿਗਿਆਨ ਆ ਜਿਹੜੀ ਪਿੱਛੇ ਜਾ ਰਹੀ ਹੈ ਇੰਡੀਆ ਦੀ, ਇਹ ਅੱਗੇ ਕਿਵੇਂ ਜਾਵੇ।
ਤਾਂ ਉਹ ਬੰਦੇ ਨੇ, ਸਵਾਮੀਨਾਥਨ ਕਹਿੰਦਾ, ਮੇਰੇ ਪ੍ਰਪੋਜ਼ਲ ਨੂੰ ਸਵੀਕਾਰ ਕਰ ਲਿਆ ਵੀ ਜਿਹੜਾ ਮੈਂ ਬੀਜ ਤਿਆਰ ਕਰਿਆ ਸੀ ਉਹਦੇ ਪ੍ਰਦਰਸ਼ਨੀ ਪਲਾਂਟ, ਉਹ ਕਹਿੰਦਾ ਵੀ ਅਸੀਂ ਨਾਰਥ ਇੰਡੀਆ ਭਾਵ ਪੰਜਾਬ, ਹਰਿਆਣਾ, ਇਹ ਸੀਗੇ, ਉਦੋਂ ਹਰਿਆਣਾ ਬਣਿਆ ਨਹੀਂ ਸੀ, ਪੰਜਾਬ, ਹਰਿਆਣਾ, ਹਿਮਾਚਲ, ਇਹ ਜਿੱਥੇ ਜਿੱਥੇ ਆਪਣੇ ਏਰੀਆ ਸੀਗਾ, ਇੱਥੇ ਅਸੀਂ ਕਹਿੰਦਾ ਉਹ ਪ੍ਰਦਰਸ਼ਨੀ ਪਲਾਂਟ ਲਾਏ। ਅਤੇ ਉਹ ਬੰਦੇ ਨੇ ਜਿਹੜੇ ਰਾਸ਼ਟਰੀ ਲੈਵਲ 'ਤੇ ਡੀਮੋਨਸਟ੍ਰੇਸ਼ਨ ਡੀਮੋਨਸਟ੍ਰੇਸ਼ਨ ਹੁੰਦੀ ਹੈ ਪ੍ਰਦਰਸ਼ਨੀ, ਵੀ ਉਹਨੇ ਅਪਰੂਵ ਕਰਤੀ, ਕਿਉਂਕਿ ਉਹ ਬੰਦਾ ਵੀ ਇਹ ਚੀਜ਼ ਨੂੰ ਚਾਹੁੰਦਾ ਸੀ ਅਤੇ ਸਵਾਮੀਨਾਥਨ ਵੀ। ਤਾਂ ਜਿਵੇਂ ਕਿ ਉਹ ਕਹਿੰਦੇ ਵੀ ਅਸੀਂ ਪੂਰੇ ਉੱਤਰ ਭਾਰਤ 'ਚ ਕਣਕ ਅਤੇ ਚੌਲ ਦੇ ਪਲਾਟ ਲਾਏ ਅਤੇ ਜਿਹੜੀ ਫਸਲ ਦਾ ਝਾੜ ਹੈ ਕਹਿੰਦਾ ਵੀ ਚਾਰ ਤੋਂ ਪੰਜ ਗੁਣਾ ਜ਼ਿਆਦਾ ਮਿਲਿਆ। ਅਤੇ ਕਹਿੰਦਾ ਵੀ ਇਹ ਗੱਲ ਹੈ ਜਿਹੜੀ ਪੂਰੀ ਦੁਨੀਆ 'ਚ ਅੱਗ ਵਾਂਗੂ ਫੈਲ ਗਈ ਵੀ ਇੰਡੀਆ ਦੇ ਜਿਹੜੀ ਝੋਨੇ ਅਤੇ ਕਣਕ ਦੀ ਬਹੁਤ ਜ਼ਿਆਦਾ ਪੈਦਾਵਾਰ ਕਰ ਲਈ, ਹਰੀ ਕ੍ਰਾਂਤੀ ਆ ਗਈ। ਉੱਨੀ ਸੌ ਛਿਆਹਠ 'ਚ ਇਹ ਬੰਦਿਆਂ ਨੇ ਕਰਿਆ ਸੀ ਅਤੇ ਉੱਨੀ ਸੌ ਅਠਾਹਠ ਤੱਕ ਪੂਰੇ ਇੰਡੀਆ 'ਚ ਹਰੀ ਕ੍ਰਾਂਤੀ ਬਹੁਤ ਜ਼ਿਆਦਾ ਆਨਾ ਜਿਹੜਾ ਹੋਇਆ ਸੀ, ਦੁੱਗਣਾ ਤਿੱਗਣਾ ਹੋ ਗਿਆ ਸੀਗਾ। ਦੂਜਾ ਸਵਾਲ ਆ ਜਿਹੜਾ ਦੋ ਨੰਬਰ ਸਵਾਲ, ਜਦੋਂ ਉਹਨਾਂ ਨੇ ਪੱਤਰਕਾਰ ਨੇ ਪੁੱਛਿਆ ਸਵਾਮੀਨਾਥਨ ਨੂੰ ਕਿ ਹਰੀ ਕ੍ਰਾਂਤੀ ਤੋਂ ਬਾਅਦ ਹੁਣ ਕਿਹੜੀਆਂ ਸਮੱਸਿਆਵਾਂ ਤੁਹਾਨੂੰ ਲੱਗਦੀਆਂ, ਵੀ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਹਰੀ ਕ੍ਰਾਂਤੀ ਆਵੇ, ਭਾਰਤ ਪੈਦਾਵਾਰ ਜਿਹੜੇ ਵੱਧ ਤੋਂ ਵੱਧ ਕਰੇ ਕਣਕ ਅਤੇ ਚੌਲਾਂ ਦੀ, ਪਰ ਉਹ ਆ ਵੀ ਗਈ, ਅਤੇ ਹੁਣ ਵੀ ਤੁਹਾਡੇ ਹਿਸਾਬ ਨਾਲ ਹੁਣ ਕਦੋਂ, ਇਹ ਦੋ ਹਜ਼ਾਰ ਪੰਦਰਾਂ ਦੀ ਇੰਟਰਵਿਊ ਤੁਹਾਨੂੰ ਦੱਸ ਦਈਏ ਵੀ ਹੁਣ ਦੋ ਹਜ਼ਾਰ ਪੰਦਰਾਂ ਆ ਚੁੱਕਿਆ, ਹੁਣ ਤਾਂ ਇੱਕੀਵੀਂ ਸਦੀ ਚੱਲ ਗਈ, ਹਰੀ ਕ੍ਰਾਂਤੀ ਆਈ ਨੂੰ ਬਹੁਤ ਟਾਈਮ ਹੋ ਗਿਆ, ਹੁਣ ਤੁਹਾਡੇ ਅਨੁਸਾਰ ਵੀ ਕੀ ਸਮੱਸਿਆਵਾਂ? ਤਾਂ ਸਵਾਮੀਨਾਥਨ ਕਹਿੰਦਾ ਵੀ ਇਹ ਤਿੰਨ ਮੁੱਖ ਸਮੱਸਿਆਵਾਂ ਹੈ ਹੁਣ ਜਿਹੜੀਆਂ ਹਰੀ ਕ੍ਰਾਂਤੀ ਤੋਂ ਬਾਅਦ ਹੈ। ਪਹਿਲੀ ਕਿਹੜੀ ਹੈ? ਸਵਾਮੀਨਾਥਨ ਕਹਿੰਦਾ ਵੀ ਹਰੀ ਕ੍ਰਾਂਤੀ ਆਉਣ ਤੋਂ ਬਾਅਦ ਵੀ ਦੁਨੀਆ ਅਤੇ ਭਾਰਤ 'ਚ ਹਾਲੇ ਵੀ ਬਹੁਤ ਲੋਕ ਹੈ ਕਹਿੰਦਾ ਵੀ ਜਿਹੜੇ ਭੁੱਖਮਰੀ ਅਤੇ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਆ, ਜਿਨ੍ਹਾਂ ਨੂੰ ਭਰ ਪੇਟ ਖਾਣਾ ਨਹੀਂ ਮਿਲ ਰਿਹਾ। ਇਹ ਬਹੁਤ ਵੱਡੀ ਉਹ ਕਹਿੰਦਾ ਵੀ ਸਮੱਸਿਆ ਹਜੇ ਭੁੱਖਮਰੀ ਅਤੇ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਆ। ਦੂਜੇ ਨੰਬਰ ਦੀ ਸਮੱਸਿਆ ਉਹ ਕਹਿੰਦਾ ਵੀ ਵਾਤਾਵਰਨ ਆ, ਵਾਤਾਵਰਨ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋ ਰਿਹਾ ਹੈਗਾ। ਤਿੰਨ ਨੰਬਰ ਦੀ ਸਮੱਸਿਆ ਉਹ ਕਹਿੰਦਾ ਵੀ ਇਹ ਹੈਗੀ ਵੀ ਸਮਾਜਿਕ ਸਮੱਸਿਆ ਇਹਨੂੰ ਕਹਿੰਦਾ ਮੈਂ ਕਹੂੰਗਾ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਤੀ ਨਹੀਂ ਕਰਨਾ ਚਾਹੁੰਦੀ। ਕਹਿੰਦਾ ਵੀ ਇਹ ਗੱਲ ਤੋਂ ਮੈਂ ਨਾਰਾਜ਼ ਹਾਂ ਵੀ ਉਹ ਖੇਤੀ ਨਹੀਂ ਕਰਨਾ ਚਾਹੁੰਦੀ, ਪਰ ਕਹਿੰਦਾ ਵੀ ਉਹ ਕਿਉਂ ਨਹੀਂ ਕਰਨਾ ਚਾਹੁੰਦੇ? ਕਿਉਂਕਿ ਕਹਿੰਦਾ ਵੀ ਖੇਤੀ ਹੈ ਜਿਹੜੀ ਦਿਨ ਪ੍ਰਤੀ ਦਿਨ ਘਾਟੇ ਦਾ ਸੌਦਾ ਬਣਦੀ ਜਾ ਰਹੀ ਹੈ ਅਤੇ ਜਿਹੜੇ ਨੌਜਵਾਨ ਆ ਉਹ ਨੌਕਰੀਆਂ ਵੱਲ ਭੱਜਦੇ ਆ ਜਾਂ ਕੋਈ ਹੋਰ ਧੰਦਾ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਜਿਵੇਂ ਕਿ ਬਾਹਰ ਜਾਣ ਦੀ ਕੋਸ਼ਿਸ਼ ਕਰਦੇ, ਜਿਵੇਂ ਆਪਣੇ ਪੰਜਾਬ 'ਚੋਂ ਹਰ ਪਿੰਡ 'ਚੋਂ ਦਸ ਦਸ ਪੰਦਰਾਂ ਪੰਦਰਾਂ ਜਣੇ ਬਾਹਰ ਗਏ ਹੋਏ ਆ ਐਨ ਆਰ ਆਈ, ਉਹਨਾਂ ਨੂੰ ਪਤਾ ਉਹ ਖੇਤੀ ਨਾਲੋਂ ਬਹੁਤ ਦੁੱਗਣੀ ਤਿੱਗਣੀ ਦਸ ਗੁਣਾ ਕਮਾਈ ਕਰਦੇ ਆ। ਇਹ ਆਪਾਂ ਨੂੰ ਪਤਾ ਜਿਹੜੇ ਬਾਹਰ ਜਾਂਦੇ ਆ ਜਾਂ ਕੋਈ ਹੋਰ ਨੌਕਰੀ ਆ, ਹਰ ਇੱਕ ਬੰਦਾ ਉਹ ਖੇਤੀ ਨਾਲੋਂ ਮੁਨਾਫੇ 'ਚ ਰਹਿੰਦਾ। ਇਸ ਲਈ ਸਵਾਮੀਨਾਥਨ ਕਹਿੰਦਾ ਵੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਖੇਤੀ ਕਰਨਾ ਨਹੀਂ ਚਾਹੁੰਦੀ, ਅਤੇ ਕਿਉਂਕਿ ਉਹ ਇਸ ਲਈ ਨਹੀਂ ਕਰਨਾ ਚਾਹੁੰਦੀ ਕਿਉਂਕਿ ਖੇਤੀ ਘਾਟੇ ਦਾ ਸੌਦਾ ਗਾ। ਤਾਂ ਅਗਲਾ ਸਵਾਲ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਪੁਲਿਸ ਦੀ ਨੌਕਰੀ ਹੈ ਜਿਹੜੀ ਉਹ ਕਿਉਂ ਛੱਡਤੀ? ਸੋ ਉਹਨੂੰ ਦੱਸ ਦਈਏ ਵੀ ਉੱਨੀ ਸੌ ਉਣੰਜਾ 'ਚ ਇੱਕ ਪ੍ਰਤੀਯੋਗੀ ਪ੍ਰੀਖਿਆ 'ਚ ਹਿੱਸਾ ਲਿਆ ਸੀ ਸਵਾਮੀਨਾਥਨ ਨੇ ਅਤੇ ਭਾਰਤ ਸਰਕਾਰ ਦੇ ਜਿਹੜਾ ਮਹਿਕਮਾ ਸੀ ਭਾਰਤੀ ਪੁਲਿਸ, ਉਹ 'ਚ ਉਹਨਾਂ ਨੇ ਨੌਕਰੀ ਸ਼ੁਰੂ ਕੀਤੀ, ਨੌਕਰੀ ਉਹਨਾਂ ਨੂੰ ਮਿਲ ਗਈ। ਉਹ ਕਹਿੰਦੇ ਵੀ ਮੈਂ ਲੱਗ ਐਂ ਗਿਆ ਕਿਉਂਕਿ ਮੇਰਾ ਰੈਂਕ ਹੈ ਜਿਹੜਾ ਉਹ ਚੰਗਾ ਸੀ, ਮੇਰਾ ਵੱਡਾ ਰੈਂਕ ਸੀ ਇਹ 'ਚ, ਪਰ ਕਹਿੰਦਾ ਵੀ ਮੇਰੇ ਦਿਮਾਗ 'ਚ ਉਹੀ ਗੱਲ ਚੱਲੀ ਗਈ ਵੀ ਜੇ ਮੈਂ ਕੁਛ ਕਰਨਾ ਤਾਂ ਖੇਤੀ ਵਾਲੇ ਪਾਸੇ ਕਰਨਾ, ਮੈਂ ਖੇਤੀ 'ਚ ਕਰਨਾ ਕੁਛ। ਸਵਾਮੀਨਾਥਨ ਕਹਿੰਦੇ ਵੀ ਜਿੱਥੇ ਭੁੱਖਮਰੀ ਅਤੇ ਗਰੀਬੀ ਹੋਵੇ ਉੱਥੇ ਗੁੱਸਾ ਹੋਵੇਗਾ ਅਤੇ ਸ਼ਾਂਤੀ ਨਹੀਂ ਹੋਵੇਗੀ। ਕਹਿੰਦਾ ਵੀ ਮੈਂ ਪੁਲਿਸ ਦੀ ਨੌਕਰੀ ਇਸ ਲਈ ਛੱਡੀ ਕਿਉਂਕਿ ਮੈਂ ਖੇਤੀ 'ਚ ਕੁਛ ਕਰਨਾ ਚਾਹੁੰਦਾ ਸੀ, ਭੁੱਖਮਰੀ ਨੂੰ ਮਿਟਾਉਣਾ ਚਾਹੁੰਦਾ ਸੀਗਾ। ਅਗਲਾ ਸਵਾਲ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਕਿ ਹਰੀ ਕ੍ਰਾਂਤੀ ਬਾਰੇ ਤੁਹਾਡਾ ਕੀ ਵਿਚਾਰ ਹੈ? ਤਾਂ ਸਵਾਮੀਨਾਥਨ ਕਹਿੰਦੇ ਕਿ ਇਹ ਉਤਪਾਦਨ ਕ੍ਰਾਂਤੀ ਸੀਗੀ, ਜਿਹਨੂੰ ਆਪਾਂ ਹਰੀ ਕ੍ਰਾਂਤੀ ਕਹਿੰਦੇ ਹਾਂ। ਉਹ ਕਹਿੰਦਾ ਵੀ ਉਤਪਾਦਨ ਕ੍ਰਾਂਤੀ ਸੀ ਇਹ, ਮੇਰੇ ਹਿਸਾਬ ਨਾਲ ਵੱਧ ਝਾੜ ਵਾਲੀ ਕ੍ਰਾਂਤੀ ਸੀ, ਹਰੀ ਕ੍ਰਾਂਤੀ ਨਹੀਂ ਕਹਿੰਦਾ ਵੀ ਇਹਨੂੰ ਆਪਾਂ ਹਰੀ ਕ੍ਰਾਂਤੀ ਕਿਹਾ ਗਿਆ। ਇਸ ਨਾਲ ਕਹਿੰਦਾ ਵੀ ਭਾਰਤ ਦੀ ਖੇਤੀ ਨੂੰ ਜਿਹੜਾ ਨਵਾਂ ਆਤਮ ਵਿਸ਼ਵਾਸ ਮਿਲਿਆ, ਭਾਰਤੀ ਖੇਤੀ ਆਪਣੇ ਪੈਰਾਂ 'ਤੇ ਖੜ੍ਹੀ ਹੋਈ, ਸਮਰੱਥ ਹੋਈ ਅਤੇ ਖੇਤੀ ਇੱਕ ਅਲੱਗ ਲੈਵਲ 'ਤੇ ਚਲੀ ਗਈ। ਉੱਨੀ ਸੌ ਛਿਆਹਠ ਤੋਂ ਪਹਿਲਾਂ ਕਹਿੰਦਾ ਭਾਰਤ ਦੇਸ਼ ਨੂੰ ਅਤੇ ਇਹਦੇ ਲੋਕਾਂ ਨੂੰ ਐਂ ਲੱਗਦਾ ਸੀ ਵੀ ਆਪਾਂ ਤਾਂ ਆਪਦੇ ਖਾਣ ਜੋਗਾ ਅੰਨ ਵੀ ਨਹੀਂ ਪੈਦਾ ਕਰ ਸਕਦੇ, ਬਾਹਰਲੇ ਮੁਲਕਾਂ ਤੋਂ ਕਹਿੰਦਾ ਵੀ ਜਹਾਜ਼ ਭਰ ਭਰ ਕੇ ਅੰਨ ਆਉਂਦਾ ਸੀ, ਜਿਵੇਂ ਕਿ ਅਮਰੀਕਾ ਤੋਂ। ਪਰ ਕਹਿੰਦਾ ਵੀ ਮੇਰੀ ਜਿਹੜੀ ਖੋਜ ਸੀ ਉਹ ਤੋਂ ਬਾਅਦ ਉੱਨੀ ਸੌ ਛਿਆਹਠ ਤੋਂ ਬਾਅਦ ਹਰੀ ਕ੍ਰਾਂਤੀ ਦੇ ਤੌਰ 'ਤੇ ਉਹਨੂੰ ਜਾਣਿਆ ਜਾਣ ਲੱਗਿਆ ਅਤੇ ਭਾਰਤ ਇੰਨਾ ਕੁ ਅੰਨ ਪੈਦਾ ਕਰਨ ਲੱਗ ਗਿਆ ਕਿ ਉਹ ਆਪਣਾ ਗੁਜ਼ਾਰਾ ਕਰ ਸਕੇ ਅਤੇ ਆਪਣੇ ਲੋਕਾਂ ਨੂੰ ਭੁੱਖਮਰੀ ਤੋਂ ਬਚਾ ਸਕੇ। ਤਾਂ ਅਗਲਾ ਸਵਾਲ ਆ ਜਿਹੜਾ ਪੱਤਰਕਾਰ ਨੇ ਇਹਨਾਂ ਨੂੰ ਪੁੱਛਿਆ ਕਿ ਤੁਹਾਡਾ ਏਮ ਕੀ ਸੀ, ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੋਈ ਉਹ ਕਿਵੇਂ ਸੀਗੀ? ਤਾਂ ਸਵਾਮੀਨਾਥਨ ਕਹਿੰਦੇ ਮੇਰਾ ਸਭ ਤੋਂ ਪਹਿਲਾ ਉਦੇਸ਼ ਇਹੀ ਸੀ ਵੀ ਕੁਪੋਸ਼ਣ ਨੂੰ ਕਿਵੇਂ ਖਤਮ ਕੀਤਾ ਜਾਵੇ, ਕੁਪੋਸ਼ਣ ਨੂੰ ਅਤੇ ਭੁੱਖਮਰੀ ਨੂੰ, ਇਹ ਦੋ ਚੀਜ਼ਾਂ ਹੀ ਗਿਣਦਾ ਸੀ ਬੰਦਾ ਕਿ ਇਹ ਦੋ ਚੀਜ਼ਾਂ ਨੂੰ ਮੈਂ ਕਿਵੇਂ ਖਤਮ ਕਰਾਂ। ਕਹਿੰਦਾ ਜਿਹੜੀ ਯੂਨਾਈਟਿਡ ਨੇਸ਼ਨ ਆ ਉਹਨੇ ਕਹਿੰਦਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ ਜਿਸ ਦਾ ਨਾਮ ਸੀ ਜ਼ੀਰੋ ਹੰਗਰ, ਭਾਵ ਵੀ ਭੁੱਖਮਰੀ ਦਾ ਜਿਹੜਾ ਉਹ ਆ ਰਿਜ਼ਲਟ ਅਤੇ ਭੁੱਖ ਦਾ ਉਹ ਜ਼ੀਰੋ ਹੋਵੇ, ਕੋਈ ਬੰਦਾ ਭੁੱਖਾ ਨਾ ਹੋਵੇ, ਖਤਮ ਹੋਵੇ ਭੁੱਖਮਰੀ। ਤਾਂ ਸਵਾਮੀਨਾਥਨ ਕਹਿੰਦੇ ਵੀ ਉਹਨਾਂ ਦੀ ਵੀ ਇਹਦੇ ਵਿੱਚ ਇੱਕ ਛੋਟੀ ਜਿਹੀ ਭੂਮਿਕਾ ਸੀ ਜਿਹੜਾ ਜ਼ੀਰੋ ਹੰਗਰ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਅਤੇ ਕਹਿੰਦਾ ਵੀ ਇਹ ਪ੍ਰੋਗਰਾਮ ਹੈ ਜਿਹੜਾ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੂਲਾ ਡੀ ਸਿਲਵਾ ਨੇ ਸ਼ੁਰੂ ਕੀਤਾ ਸੀ, ਲੂਲਾ ਡੀ ਸਿਲਵਾ ਦੁਆਰਾ ਸ਼ੁਰੂ ਕੀਤਾ ਗਿਆ ਸੀ। ਅਤੇ ਕਹਿੰਦਾ ਵੀ ਕੁਪੋਸ਼ਣ ਨੂੰ ਖਤਮ ਕਰਨ ਲਈ ਮੈਂ ਬਹੁਤ ਸਮਾਂ ਕੱਢਿਆ, ਵੱਧ ਤੋਂ ਵੱਧ ਖੋਜ ਕੀਤੀ, ਬਾਇਓ ਫੋਰਟੀਫਾਈਡ ਪਲਾਂਟ ਜ਼ਰੀਏ ਇਸ ਚੁਣੌਤੀ ਨੂੰ ਖਤਮ ਕਰਨ ਲਈ ਮੈਂ ਬਹੁਤ ਜ਼ਿਆਦਾ ਖੋਜ ਕੀਤੀ। ਸਵਾਮੀਨਾਥਨ ਕਹਿੰਦੇ ਵੀ ਜਿਹੜੀ ਪੋਸ਼ਣ ਦੀ ਸਿੱਖਿਆ ਉਹਨੂੰ ਕਿਵੇਂ ਪ੍ਰਮੋਟ ਕਰੀਏ, ਇਹ ਜ਼ਿਆਦਾ ਮੇਰੇ ਲਈ ਜ਼ਰੂਰੀ ਸੀ। ਸਵਾਮੀਨਾਥਨ ਕਹਿੰਦੇ ਵੀ ਮੇਰੀ ਖੋਜ ਇੰਟੀਗ੍ਰੇਟਿਡ ਐਗਰੀਕਲਚਰ ਨਿਊਟ੍ਰੀਸ਼ਨ 'ਤੇ ਆਧਾਰਿਤ ਸੀਗੀ, ਭਾਵ ਕੁਪੋਸ਼ਣ ਨੂੰ ਖਤਮ ਕਰਨ ਲਈ ਫਸਲਾਂ 'ਚ ਜਿਹੜਾ ਨਿਊਟ੍ਰੀਸ਼ਨ ਦੀ ਪ੍ਰਕਿਰਿਆ ਉਹਨੂੰ ਪਛਾਣਨਾ ਜ਼ਰੂਰੀ ਸੀ। ਕਹਿੰਦਾ ਵੀ ਜਿਹੜੀ ਸਵਾ ਸੌ ਕਰੋੜ ਜਨਸੰਖਿਆ ਵਾਲੇ ਦੇਸ਼ 'ਚ ਆਪਣੇ ਖਾਣ ਜੋਗਾ ਅਨਾਜ ਪੈਦਾ ਕਰੇ ਤਾਂ ਉਹ ਸਵਾਮੀਨਾਥਨ ਦੀ ਦੇਣ ਕਾਰਨ ਵੀ ਸੰਭਵ ਹੋ ਸਕਿਆ ਸੀ। ਉਹ ਕਹਿੰਦਾ ਵੀ ਇਹ ਮੇਰਾ ਏਮ ਸੀ ਸਭ ਤੋਂ ਪਹਿਲਾਂ ਵੀ ਮੈਂ ਕੁਪੋਸ਼ਣ ਅਤੇ ਭੁੱਖਮਰੀ ਨੂੰ ਖਤਮ ਕਰ ਸਕਾਂ। ਤਾਂ ਅਗਲਾ ਸਵਾਲ ਜਦੋਂ ਪੱਤਰਕਾਰ ਨੇ ਪੁੱਛਿਆ ਕਿ ਆਪਣੀ ਪੜ੍ਹਾਈ ਬਾਰੇ ਦੱਸੋ ਤੁਸੀਂ ਕਿਵੇਂ ਕੀ ਸ਼ੁਰੂਆਤ ਹੋਈ, ਉਹ ਕਹਿੰਦਾ ਵੀ ਮੇਰਾ ਜਨਮ ਹੈ ਜਿਹੜਾ ਉੱਨੀ ਸੌ ਪੱਚੀ 'ਚ ਹੋਇਆ ਸੀ ਅਤੇ ਮੈਂ ਉੱਨੀ ਸੌ ਚਾਲੀ ਤੋਂ ਚੁਤਾਲੀ ਤੱਕ ਤਿਰੂਵਨੰਤਪੁਰਮ ਦੇ ਮਹਾਰਾਜਾ ਕਾਲਜ ਦਾ ਸਟੂਡੈਂਟ ਰਿਹਾ, ਜਿੱਥੇ ਕਹਿੰਦਾ ਮੈਂ ਬੀ ਐੱਸ ਸੀ ਦੀ ਆਪਣੀ ਬੀ ਐੱਸ ਸੀ ਦੀ ਡਿਗਰੀ ਪੂਰੀ ਕੀਤੀ। ਅਤੇ ਉਸ ਸਮੇਂ ਕਹਿੰਦਾ ਮੈਂ ਨਿਸ਼ਚਿਤ ਕਰ ਲਿਆ ਸੀ ਵੀ ਮੈਂ ਜੇ ਕੁਛ ਕਰੂੰਗਾ ਤਾਂ ਖੇਤੀ ਵਾਲੇ ਪਾਸੇ ਕਰੂੰਗਾ, ਕਿਉਂਕਿ ਜਿਹੜਾ ਸਵਾਮੀਨਾਥਨ ਆ ਕਹਿੰਦੇ ਵੀ ਉਹ ਕਹਿੰਦੇ ਵੀ ਮੇਰਾ ਜਿਹੜਾ ਪਿਤਾ ਬਹੁਤ ਵੱਡਾ ਸਰਜਨ ਸੀ, ਡਾਕਟਰ ਸੀਗਾ ਅਤੇ ਉਹਨੇ ਇੱਕ ਹਸਪਤਾਲ ਵੀ ਬਣਵਾਇਆ ਸੀ ਕਹਿੰਦਾ। ਪਰ ਉੱਨੀ ਸੌ ਛੱਤੀ 'ਚ ਜਦੋਂ ਸਵਾਮੀਨਾਥਨ ਗਿਆਰਾਂ ਸਾਲ ਦੇ ਸੀ ਤਾਂ ਅਚਾਨਕ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਅਤੇ ਉਹ ਕਹਿੰਦੇ ਵੀ ਮੇਰੀ ਮਾਂ ਜਿਹੜੀ ਉਹ ਚਾਹੁੰਦੀ ਸੀ ਵੀ ਮੈਡੀਕਲ 'ਚ ਪੜ੍ਹਾਈ ਕਰਾਂ, ਅਤੇ ਕਹਿੰਦਾ ਉਸੇ ਟਾਈਮ ਉੱਨੀ ਸੌ ਬਿਆਲੀ ਤਰਤਾਲੀ 'ਚ ਬੰਗਾਲ 'ਚ ਜਿਹੜਾ ਕਾਲ ਪੈ ਗਿਆ ਅਤੇ ਮਹਾਤਮਾ ਗਾਂਧੀ ਨੇ ਕਹਿੰਦਾ ਵੀ ਭਾਰਤ ਛੱਡੋ ਅੰਦੋਲਨ ਆ ਜਿਹੜਾ ਸ਼ੁਰੂ ਕਰਤਾ ਅੰਗਰੇਜ਼ਾਂ ਦੇ ਵਿਰੁੱਧ। ਅਤੇ ਕਹਿੰਦਾ ਮੈਨੂੰ ਲੱਗਿਆ ਵੀ ਮੈਂ ਖੇਤੀ ਦੇ ਜ਼ਰੀਏ ਭਾਰਤ ਦੇਸ਼ ਦੀ ਸੇਵਾ ਕਰ ਸਕਦਾ। ਅਤੇ ਉਦੋਂ ਕਹਿੰਦਾ ਮੈਂ ਮੈਡੀ ਮੈਡੀਕਲ ਕਾਲਜ ਤੋਂ ਐਗਰੀਕਲਚਰ ਕਾਲਜ ਸ਼ਿਫਟ ਹੋ ਗਿਆ। ਕੋਇੰਬਟੂਰ 'ਚ ਐਗਰੀਕਲਚਰ ਕਾਲਜ 'ਚ ਕਹਿੰਦਾ ਮੈਂ ਬੀ ਐੱਸ ਸੀ ਦੀ ਪੜ੍ਹਾਈ ਕੀਤੀ। ਉਦੋਂ ਬਾਅਦ ਇਹਨਾਂ ਨੇ ਪੋਸਟ ਗ੍ਰੈਜੂਏਸ਼ਨ ਵੀ ਕਰੀ ਅਤੇ ਕਹਿੰਦਾ ਮੈਂ ਉੱਨੀ ਸੌ ਸੰਤਾਲੀ 'ਚ ਦਿੱਲੀ ਆ ਗਿਆ। ਅਤੇ ਇਹ ਇਹਨਾਂ ਦਾ ਇੰਟਰਵਿਊ ਦੇ ਛੇ ਕੁ ਸਵਾਲ ਅਸੀਂ ਚੂਜ਼ ਕੀਤੇ ਸੀ, ਕਿਉਂਕਿ ਜਦੋਂ ਬ ਸਾਰੇ ਸਵਾਲ ਜੇ ਅਸੀਂ ਤੁਹਾਨੂੰ ਦੱਸਦੇ ਤਾਂ ਇਹ ਵੀਡੀਓ ਲਗਭਗ ਇੱਕ ਡੇਢ ਘੰਟੇ ਦੀ ਹੋ ਜਾਣੀ ਸੀ। ਇਹ ਛੇ ਸਵਾਲ ਉਹਨਾਂ ਨਾਲ ਸੰਬੰਧਿਤ। ਇਹ ਹੁਣ ਤੱਕ ਅਸੀਂ ਦੋ ਵੀਡੀਓ ਪਾਈਆਂ ਨੇ ਸਵਾਮੀਨਾਥਨ ਰਿਪੋਰਟ ਨਾਲ ਸੰਬੰਧਿਤ, ਇਹ ਸਵਾਮੀਨਾਥਨ ਬਾਰੇ ਸੀ ਲਗਭਗ। ਅਤੇ ਜਿਹੜੀ ਸਵਾਮੀਨਾਥਨ ਰਿਪੋਰਟ ਆ ਉਹ ਲਾਗੂ ਕਦੋਂ ਅਤੇ ਕਿਵੇਂ ਹੋ ਸਕਦੀ ਹੈ, ਸਰਕਾਰ ਆ ਜਿਹੜੀ ਉਹ ਤਾਂ ਹੱਥ ਖੜ੍ਹੇ ਕਰ ਚੁੱਕੀ ਹੈ, ਜਿਵੇਂ ਮੋਦੀ ਨੇ ਵੀ ਕਿਹਾ ਕਿ ਸਾਡੇ ਵੱਸ ਦੀ ਗੱਲ ਨਹੀਂ ਗੀ। ਇਹਦੇ ਬਾਰੇ ਅਸੀਂ ਇੱਕ ਹੋਰ ਡਿਟੇਲ ਵੀਡੀਓ ਪਾ ਰਹੇ ਹਾਂ ਸਵਾਮੀਨਾਥਨ ਬਾਰੇ, ਅਤੇ ਉਹਦੇ ਵਿੱਚ ਉਹਨਾਂ ਨੇ ਸਾਰਾ ਕੁਛ ਦੱਸਿਆ ਹੋਇਆ ਹੈਗਾ। ਅਗਲੀ ਤੀਜੀ ਵੀਡੀਓ ਹੋਊ ਪਾਰਟ ਥ੍ਰੀ, ਅਗਲੇ ਇੱਕ ਦੋ ਦਿਨਾਂ 'ਚ, ਚਾਰ ਦਿਨਾਂ 'ਚ ਕਦੋਂ ਵੀ ਉਹ ਆ ਸਕਦੀ ਹੈ, ਜਦੋਂ ਵੀ ਉਹ ਤਿਆਰ ਹੋ ਗਈ ਵੀਡੀਓ, ਉਹਦੇ ਵਿੱਚ ਪੰਜ ਸੱਤ ਸਵਾਲ ਜੋ ਸਵਾਮੀਨਾਥਨ ਨੂੰ ਪੁੱਛੇ ਸੀ, ਉਹਦਾ ਆਪਾਂ ਸਵਾਮੀਨਾਥਨ ਰਿਪੋਰਟ ਬਾਰੇ ਲ- ਗੱਲ ਕਰਾਂਗੇ ਕਿ ਉਹ 'ਚ ਕੀ ਲਿਖਿਆ, ਕਿਵੇਂ ਹੈ। ਜੇ ਉਹ ਸਾਰੀ ਰਿਪੋਰਟ ਅਸੀਂ ਬਣਾਈਏ ਤਾਂ ਲਗਭਗ ਦਸ ਪੰਦਰਾਂ ਵੀਡੀਓ ਬਣਨਗੀਆਂ। ਅਸੀਂ ਚਾਹੁੰਦੇ ਹਾਂ ਵੀ ਪੰਜ ਸੱਤ ਮੇਨ ਪੁਆਇੰਟ ਲਾ ਕੇ ਉਹਦੇ ਪੰਜ ਚਾਰ ਵੀਡੀਓ 'ਚੋਂ ਕੰਪਲੀਟ ਹੋ ਜੇ ਅਤੇ ਹੋ ਸਕੇ ਤਾਂ ਅਗਲੀ ਵੀਡੀਓ 'ਚ ਵੱਧ ਤੋਂ ਵੱਧ ਉਹਦੇ ਬਾਰੇ ਦੱਸਿਆ ਜਾ ਸਕੇ। ਜਿਵੇਂ ਕਿ ਆਪਣੇ ਕੁਝ ਵੀਰ ਕਮੈਂਟ ਕਰਦੇ ਆ ਵੀ ਜਿਹੜੀ ਸਵਾਮੀਨਾਥਨ ਰਿਪੋਰਟ ਆ ਜੇ ਲਾਗੂ ਹੋਊਗੀ ਤਾਂ ਕਣਕ ਤਿੰਨ ਹਜ਼ਾਰ ਪੈਂਤੀ ਸੌ ਨੂੰ ਹੋ ਜੂ, ਪੱਚੀ ਛੱਬੀ ਸੌ ਨੂੰ ਹੋ ਜੂ, ਤਾਂ ਜਿਹੜਾ ਗਰੀਬ ਆ ਉਹ ਮਾਰਿਆ ਜਾਊ, ਉਹ ਕਿੱਥੋਂ ਖਾਊਗਾ ਕਣਕ, ਮਹਿੰਗਾਈ ਵੱਧ ਜੂਗੀ। ਪਰ ਉਹਦੇ ਬਾਰੇ ਵੀ ਸਵਾਮੀਨਾਥਨ ਨੇ ਹੱਲ ਦੱਸੇ ਹੋਏ ਆ ਕਿ ਫੇਰ ਮਹਿੰਗਾਈ ਨਹੀਂ ਵੱਧਦੀ, ਇਸ ਤਰ੍ਹਾਂ ਕੀਤਾ ਜਾਵੇ। ਤਾਂ ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਉਹਦੇ ਵਿੱਚ ਉਹ ਕਿਵੇਂ ਕੀ ਕੁਛ ਦੱਸਿਆ ਗਿਆ ਕਿ ਕਿਵੇਂ ਹੈ ਜਿਹੜੀ ਗਰੀਬ ਨੂੰ ਵੀ ਮਾਰ ਨਾ ਪਵੇ, ਉਸ ਬਾਰੇ ਵੀ ਵੀਡੀਓ ਅਸੀਂ ਜਲਦ ਪਾਵਾਂਗੇ। ਅਤੇ ਵੀਡੀਓ ਦੇਖਣ ਲਈ ਧੰਨਵਾਦ। ਜੇਕਰ ਤੁਸੀਂ ਨਵੇਂ ਆਏ ਹੋ, ਸਾਡੇ ਚੈਨਲ 'ਤੇ ਸਬਸਕ੍ਰਾਈਬ ਨਹੀਂ ਕਰਿਆ ਹਾਲੇ ਤੱਕ ਤਾਂ ਜ਼ਰੂਰ ਕਰੋ। ਸਾਡੇ ਚੈਨਲ 'ਤੇ ਸਵਾ ਕੁ ਤਿੰਨ ਸੌ ਵੀਡੀਓਸ ਹੈਗੀਆਂ ਨੇ, ਤੁਸੀਂ ਕੈਟਾਗਰੀ 'ਚ ਪਲੇਲਿਸਟ 'ਚ ਜਾ ਕੇ ਕੈਟਾਗਰੀ ਦੇ ਹਿਸਾਬ ਨਾਲ ਦੇਖ ਸਕਦੇ ਹੋ। ਅਤੇ ਹੋਰ ਵੀ ਕੋਈ ਤੁਹਾਡਾ ਸਵਾਲ ਆ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਸਾਨੂੰ ਪਤਾ ਹੋਇਆ ਜ਼ਰੂਰ ਦੱਸਾਂਗੇ। ਜੇ ਤੁਹਾਨੂੰ ਕੁਛ ਨਵੀਂ ਜਾਣਕਾਰੀ ਹੈ ਜਾਂ ਵੀਡੀਓ 'ਚ ਗਲਤੀ ਹੈ ਤਾਂ ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਅਗਲੀਆਂ ਵੀਡੀਓ 'ਚ ਸੁਧਾਰਨ ਦੀ। ਤਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।